ਸੋ ਇਹ ਸਟ੍ਰਾਬੇਰੀ ਕਾਮਯਾਬ ਇਹਨਾਂ ਨੇ ਕਰੀ ਹੈ ਤੇ ਬਹੁਤ ਥੋੜੇ ਬੰਦੇ ਆ ਪੰਜਾਬ 'ਚ ਜਿਨ੍ਹਾਂ ਨੇ ਇਸ ਮੁਕਾਮ ਹਾਸਲ ਕੀਤਾ ਹੈ।
ਇੱਕ ਜਿਹੜਾ ਪਲਾਂਟ ਆ ਤੁਹਾਡਾ, ਇਹ 200 ਗ੍ਰਾਮ ਤੋਂ ਲੈ ਕੇ ਕਿਲੋ ਤੱਕ ਤੁਹਾਨੂੰ ਸਟ੍ਰਾਬੇਰੀ ਦੇ ਸਕਦਾ।
ਕਿਆ ਬਾਤ ਹੈ!
ਇਹ ਤੁਹਾਡੇ ਦਾ ਸਮਝ ਲਓ 2.5 ਤੋਂ 3 ਲੱਖ ਰੁਪਏ ਦੀ ਪਨੀਰੀ ਪੈ ਜਾਂਦੀ ਹੈ ਨਾ।
ਸਾਰਾ ਟੋਟਲ 5 ਲੱਖ, ਖਰਚਾ 6 ਲੱਖ ਆ ਜਾਂਦਾ।
ਹਾਂ, 5 ਤੋਂ 6 ਲੱਖ ਰੁਪਏ ਦਾ ਜਿਹੜਾ ਖਰਚਾ ਹੋ ਜਾਂਦਾ ਹੈ ਨਾ।
ਹਾਂ, ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਜਾਣਕਾਰੀ ਦੇ ਰਹੇ ਆ, ਇਹ ਸਾਡੇ ਪਿੰਡ ਦੀ ਆ ਔਰ ਬਾਈ ਜਸਕਰਨ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਆ, ਜਿਹਨੇ ਕਿ ਪਿਛਲੇ 10 ਸਾਲਾਂ ਤੋਂ ਸਟ੍ਰਾਬੇਰੀ ਦੇ ਵਿੱਚ ਸਾਡੇ ਉਹਦਾ ਉਤਪਾਦਨ ਕਰਕੇ ਸਾਡੇ ਪਿੰਡ ਦਾ ਬੜਾ ਨਾਂ ਰੋਸ਼ਨ ਕੀਤਾ, ਸਾਡੇ ਏਰੀਏ ਨੂੰ ਬੜੀ ਸੇਧ ਦੇਣ ਦਾ ਕੰਮ ਕੀਤਾ ਹੈ। ਇਹਦੇ ਨਾਲ ਨਾਲ ਉਹ ਪਨੀਰੀਆਂ ਦਾ ਤੇ ਹੋਰ ਵੀ ਕਈ ਕੰਮ ਕਰਦੇ ਆ। ਹੁਣੇ ਉਹਨਾਂ ਨੇ ਜਿਹੜਾ ਉਹਦਾ ਪੋਲੀ ਹਾਊਸ ਵੀ ਬਣਾਇਆ ਹੈ। ਤਾਂ ਮੈਂ ਤੁਹਾਡੀ ਮੁਲਾਕਾਤ ਕਰਾਉਣਾ ਹੈ ਬਾਈ ਜਸਕਰਨ ਨਾਲ। ਕੀ ਹਾਲ ਆ ਬਾਈ ਜਸਕਰਨ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਿੰਘ ਸਾਹਿਬ, ਹੋਰ ਠੀਕ ਠਾਕ?
ਤਾਂ ਇਹ ਮੈਂ ਹੱਥ ਫਤਿਹ ਬੁਲਾਉਣ ਵੇਲੇ ਥੋੜੇ ਪਿੱਛੇ ਰੱਖ ਲਏ ਸੀ, ਗਲਤੀ ਮਾਫ, ਕਿਉਂਕਿ ਫਿਰ ਤੁਹਾਨੂੰ ਪਤਾ ਲੱਗ ਜਾਣਾ ਸੀ ਵੀ ਸਟ੍ਰਾਬੇਰੀ ਦੀ ਗੱਲ ਕਰਨ ਲੱਗੇ ਆ ਨਾ। ਤਾਂ ਬਾਈ, ਇਹ ਮੈਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪੋਸਟ, ਆਪਣੀ ਫੋਟੋ ਸ਼ੇਅਰ ਕੀਤੀ ਹੈ, ਉਹਦੇ ਤੇ ਮੈਂ ਟਾਈਮ ਵੇਖਿਆ, 10 ਸਾਲ ਪਹਿਲਾਂ ਅਸੀਂ 10-15 ਜਾਣੇ ਆਏ ਸੀ ਯਾਰ ਮਿੱਤਰ, ਹਨਾ।
ਬਿਲਕੁਲ।
ਤਾਂ ਉਹਨੂੰ 10 ਸਾਲ ਹੋ ਗਏ ਆ ਤਕਰੀਬਨ, ਤੁਹਾਨੂੰ 11-12 ਹੀ ਹੋ ਗਏ ਹੋਣੇ ਮੈਨੂੰ ਲੱਗਦਾ ਕੰਮ ਕਰਦਿਆਂ ਨੂੰ ਉਸ ਹਿਸਾਬ ਨਾਲ ਤਾਂ।
13 ਸਾਲ ਹੋ ਗਏ ਬਾਈ।
ਹਾਂ।
13 ਸਾਲ।
ਤਾਂ ਆਪਣੇ ਦਰਸ਼ਕ ਵੀਰਾਂ ਨੂੰ ਤੁਸੀਂ ਦੱਸੋ ਵੀ ਸਟ੍ਰਾਬੇਰੀ ਲਾਉਣ ਤੋਂ ਲੈ ਕੇ ਇਹਦੀ ਕੀ ਰੱਖ ਰਖਾਵ, ਪਨੀਰੀ ਕਿੱਥੋਂ ਕਿਹੜੀ ਲੈਣੀ ਚਾਹੀਦੀ ਹੈ, ਇਹਦਾ ਕੀ ਉਤਪਾਦਨ ਹੈ ਤੇ ਮਿਨੀਮਮ ਇਹਦਾ ਜਿਹੜਾ ਅੱਜ ਤੱਕ ਦਾ ਤੁਹਾਡਾ ਹੋਇਆ ਵੀ ਘੱਟ ਤੋਂ ਘੱਟ ਤੁਹਾਡਾ ਜਿਹੜਾ ਇਹਦੀ ਪ੍ਰੋਡਕਸ਼ਨ ਆਮਦਨ ਦੂਜੀਆਂ ਫਸਲਾਂ ਦੇ ਮੁਕਾਬਲੇ ਕਿੰਨੀ ਕੁ ਹੈ, ਮਾੜਾ ਜਿਹਾ ਆਪਣੇ ਵੀਰਾਂ ਨੂੰ ਜਾਣਕਾਰੀ ਦਿਓ ਜੀ।
ਹਾਂ, ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜੀ ਆਪਾਂ ਸਟ੍ਰਾਬੇਰੀ ਦੀ ਖੇਤੀ ਹੈ ਬਾਈ ਖੁਸ਼ਵੰਤ ਸਾਹਿਬ, ਆਪਾਂ ਉਹ ਤੁਸੀਂ ਫੋਟੋ ਵੀ ਉਦੋਂ ਵੀ ਆਪਾਂ ਸ਼ੇਅਰ ਕੀਤੀ ਹੈ।
ਹਾਂ।
ਅੱਜ ਤੋਂ 13 ਸਾਲ ਪਹਿਲਾਂ ਆਪਾਂ ਉਦੋਂ ਸ਼ੁਰੂ ਕੀਤਾ ਸੀਗਾ, ਹਨਾ।
ਹਾਂ।
ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਖੈਰ ਆਪਾਂ ਆਏ ਸਾਲ ਵੱਧਦੇ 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 ਅੱਜ ਇੱਥੋਂ ਤੱਕ ਵਾਹਿਗੁਰੂ ਨੇ ਚਲੋ ਕਿਰਪਾ ਕੀਤੀ, ਆਪਾਂ ਸੱਚੀ ਮਿਹਨਤ ਕੀਤੀ ਹੈ ਤੇ ਨਾਲ ਵਾਹਿਗੁਰੂ ਨੇ ਆਪਣਾ ਸਾਥ ਦਿੱਤਾ, ਆਪਾਂ ਇੱਥੋਂ ਤੱਕ ਪਹੁੰਚੇ, ਹਨਾ।
ਬਿਲਕੁਲ।
ਹਾਂ, ਤੇ ਇਹ ਜਿਹੜੀ ਸਟ੍ਰਾਬੇਰੀ ਦੀ ਖੇਤੀ ਹੈ, ਇਹਨੂੰ ਚੰਗੀ ਤਰ੍ਹਾਂ ਵਾਹਣ ਨੂੰ ਤਿਆਰ ਕਰਕੇ ਪ੍ਰੋਪਰ ਇਹਦੇ ਬੈੱਡ ਬਣਾ ਕੇ, ਹਨਾ।
ਜੀ।
ਤੇ ਇਹਨੂੰ ਨਾ ਇਹਦੀ ਇਹ ਡ੍ਰਿਪ ਸਿਸਟਮ ਇਹਦੇ ਵਿੱਚ ਲੱਗਣਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਉਹਦੇ ਬਿਨਾਂ ਤਾਂ ਹੋ ਹੀ ਨਹੀਂ ਸਕਦੀ।
ਉਹਦੇ ਬਿਨਾਂ ਨਹੀਂ ਹੋ ਸਕਦਾ। ਹਾਂ ਹਾਂ, ਬਾਕੀ ਇਹ ਡ੍ਰਿਪ ਸਿਸਟਮ ਆ, ਬਾਕੀ ਆਪਣਾ ਜਿਹੜਾ ਪੰਜਾਬ ਦਾ ਜਿਹੜਾ ਆਪਾਂ ਧਰਤੀ ਦਾ ਪਾਣੀ ਜਿਹੜਾ ਆਪਣਾ ਨੀਚੇ ਜਾ ਰਿਹਾ, ਉਹ ਬੜਾ ਇਹ ਇੱਕ ਬਹੁਤ ਹੀ ਵਧੀਆ, ਇਹ ਉਹਦੇ ਵਾਸਤੇ ਵੀ ਇੱਕ ਲਾਹੇਵੰਦ ਸਿੱਧ ਹੋ ਰਿਹਾ ਨਾ।
ਹਾਂਜੀ।
ਪਾਣੀ ਪਾਣੀ ਦੀ ਘੱਟ ਖਪਤ ਹੁੰਦੀ ਹੈ ਨਾ।
ਘੱਟ ਖਪਤ ਹੁੰਦੀ ਹੈ।
ਤੇ ਇਹਦੀਆਂ ਜਿਹੜੀਆਂ ਪੌਦ ਵਗੈਰਾ ਹੈ, ਇਹ ਪਹਿਲਾਂ ਤਾਂ ਆਪਾਂ ਇੱਥੋਂ ਹਿਮਾਚਲ ਤੋਂ ਹੀ ਲੈਂਦੇ ਰਹੇ ਹਾਂ।
ਜੀ।
ਤੇ ਪਰ ਹੁਣ ਇਹਨੂੰ ਅਸੀਂ 5-6 ਸਾਲ ਹੋ ਗਏ, ਹੁਣ ਅਸੀਂ ਪੂਨੇ ਤੋਂ ਉੱਥੋਂ ਜਿਹੜੇ ਮਹਾਰਾਸ਼ਟਰ ਤੋਂ ਸਾਰੀ ਇਹ ਪੌਦ ਲੈ ਕੇ ਉਹ ਲਗਾਉਣੇ ਆ।
ਜੀ।
ਉਹ ਸਾਰਿਆਂ ਨੂੰ ਇਹ ਬੈਟਰ ਰਹਿੰਦੀ ਹੈ।
ਬਿਲਕੁਲ। ਤੇ ਇਹਦਾ ਜਿਹੜਾ ਸਮਾਂ ਕਿਹੜਾ ਹੁੰਦਾ ਲਾਉਣ ਦਾ ਬਾਈ?
ਸਮਾਂ ਇਹਦਾ ਸਮਝ ਲਾ ਵੀ ਤੂੰ 10 ਸਤੰਬਰ ਤੋਂ ਲੈ ਕੇ 20 ਅਕਤੂਬਰ ਤੱਕ ਇਹ ਬਹੁਤ ਢੁਕਵਾਂ ਸਮਾਂ ਹੁੰਦਾ ਇਹਦੇ ਵਾਸਤੇ ਲਾਉਣ ਵਾਸਤੇ। ਤੇ ਇਹ 7 ਕੁ ਮਹੀਨਿਆਂ ਦੀ ਕ੍ਰੌਪ ਹੁੰਦੀ ਹੈ ਟੋਟਲ।
ਕਿੰਨਾ ਕੁ ਚਿਰ ਚੱਲ ਜਾਂਦੀ ਹੈ ਅਖੀਰ ਤੱਕ? ਬਿਲਕੁਲ ਜੀ।
3 ਕੁ ਮਹੀਨਿਆਂ ਤੋਂ ਇਹਦਾ ਫਰੂਟ ਸਟਾਰਟ ਹੋ ਜਾਂਦਾ, ਫਿਰ 4 ਮਹੀਨੇ ਲਗਾਤਾਰ ਫਿਰ ਤੇਰਾ ਵੀਰ ਫਿਰ ਤੜਾਈ ਕਰਦਾ ਤੇ ਤੁਹਾਨੂੰ ਸਟ੍ਰਾਬੇਰੀ ਖਵਾਉਂਦਾ, ਤੁਹਾਨੂੰ ਖਵਾਈ।
ਭੇਜਦਾ ਸਾਨੂੰ, ਸਟ੍ਰਾਬੇਰੀਆਂ ਖਵਾਉਂਦਾ ਹੈ। ਸਹੀ ਹੈ। ਮੇਰਾ ਤਾਂ ਦਾਅ ਲੱਗਦਾ ਰਹਿੰਦਾ ਬਾਈ, ਹਨਾ, ਮੈਂ ਕੋਸ਼ਿਸ਼ ਕਰਦਾ ਵੀ ਲੰਘਦਾ ਟੱਪਦਾ ਸਟ੍ਰਾਬੇਰੀ ਦਾ ਆਨੰਦ ਮਾਣੀਏ, ਹਨਾ। ਤਾਂ ਇੱਕ ਹੋਰ ਹੈ ਬਾਈ ਵੀ ਜਿਵੇਂ ਆਪਾਂ ਜ਼ਿਕਰ ਕੀਤਾ ਹੈ, ਠੰਡ ਦਾ ਤੇ ਗਰਮੀ ਦਾ ਅਸਰ ਪੈਂਦਾ ਹੈ।
ਹਾਂ, ਉਦੋਂ ਗਰਮੀ ਜਦੋਂ ਜਦੋਂ ਲਾਉਣੇ ਆਪਾਂ, ਇਹ ਕੋਈ ਗੱਲ ਐਸ ਵੇਲੇ ਤਾਂ ਵੇਖ ਕੇ ਲੱਗਦੀਆਂ ਵੀ ਬੜੀਆਂ ਸੋਹਣੀਆਂ ਹਰੀਆਂ ਨੇ ਨਾ, ਵੱਡੇ ਵੱਡੇ ਪੀਸ ਲੱਗੀ ਜਾਂਦੇ ਆ ਵੀ ਹਨਾ।
ਹਾਂਜੀ। ਹਰੀਆਂ ਹਰੀਆਂ ਖੜੀਆਂ, ਹਨਾ। ਹਾਂ, ਇਹ ਤੁਸੀਂ ਆ ਟਨਲ ਦਾ ਕੰਮ ਵੀ ਕਰਦੇ ਹੋ, ਹਨਾ, ਇਹ ਫਿਰ ਇਹ ਜ਼ਰੂਰੀ ਹੈ ਇਹਦੇ ਤੇ ਕਰਨਾ।
ਕਿਵੇਂ ਤੇ ਹਾਂ, ਇਹ ਠੰਡ ਤੋਂ ਇਹਨੂੰ ਉੱਪਰ ਕਰਾਂਗੇ ਨਾ, ਸਾਰੇ ਨੂੰ ਉੱਪਰ ਉੱਪਰ ਢੱਕ ਦਾਂਗੇ ਨਾ, ਸੁਬਾਹ ਲਾ ਦਾਂਗੇ।
ਹਾਂ, ਉੱਤੇ ਕਰ ਦਿਆਂਗੇ ਤੇ ਸੁਬਾਹ ਲਾ ਦਿਓਗੇ
ਹਾਂ, ਤੇ ਜਦੋਂ ਉਦੋਂ ਪਲਾਂਟ ਲਾਣੇ ਆ ਉਦੋਂ ਸਾਰੇ ਤੇ ਫੁਹਾਰਾ ਸਿਸਟਮ ਲੱਗਦਾ।
ਹਾਂਜੀ, ਪਹਿਲਾਂ?
ਹਾਂ, ਸਾਰੇ ਤੇ ਫੁਹਾਰਾ ਸਿਸਟਮ ਲੱਗਦਾ ਉਹਦੇ ਨਾਲ ਫਿਰ ਇਹਨੂੰ ਗਰਮੀ ਤੋਂ ਵੀ ਬਚਾ ਕੇ ਰੱਖਣਾ।
ਜੀ।
ਕੰਮ ਤਾਂ ਇਹ ਔਖਾ ਹੀ ਹੈ।
ਔਖਾ ਬਹੁਤ ਹੈ, ਔਖਾ ਹੈ। ਬਾਕੀ ਆਪਾਂ ਅਮਰੀਕਾ ਦੀ, ਕੈਲੀਫੋਰਨੀਆ ਦੀ ਚੀਜ਼ ਇੱਥੇ ਪੈਦਾ ਕਰੀ ਜਾਂਦੇ ਹਾਂ, ਔਖਾ ਤਾਂ ਹੈਗਾ ਹੀ ਹੈ।
ਬਿਲਕੁਲ ਬਿਲਕੁਲ।
ਤਾਂ ਦੂਸਰੀ ਗੱਲ ਹੋਰ ਹੈ ਬਾਈ ਵੀ ਇਹ ਆਮਦਨ ਦੀ ਗੱਲ ਕਰੀਏ ਜੇਕਰ ਆਪਾਂ, ਉਹ ਕਿੰਨੀ ਕੁ ਹੈ, ਤੁਸੀਂ ਦੂਜੀ ਫਸਲ ਦੇ ਮੁਕਾਬਲੇ ਕੀ ਮੰਨਦੇ ਆ?
ਹਾਂ, ਨਹੀਂ, ਆਮਦਨ ਦਾ ਤਾਂ ਇਹ ਹੈ ਵੀ ਇਹਦੇ 'ਤੇ ਇਨਵੈਸਟਮੈਂਟ ਵੀ ਬਹੁਤ ਜ਼ਿਆਦਾ ਹੈ, ਹੈ ਨਾ।
ਹਾਂ, ਉਹ ਵੀ ਦੱਸੋ ਪਹਿਲਾਂ ਤਾਂ ਸੱਚ।
ਹਾਂ, ਉਹ ਇਹਦਾ ਜਿਹੜਾ ਪਲਾਂਟ ਆ ਜਿਹੜਾ ਉਹ ਹੀ ਕਾਫੀ ਮਹਿੰਗਾ ਹੁੰਦਾ।
ਹਾਂਜੀ।
ਘੱਟ ਤੋਂ ਘੱਟ ਇਹਦਾ ਸਮਝ ਲਓ 2.5 ਤੋਂ 3 ਲੱਖ ਰੁਪਏ ਦੀ ਪਨੀਰੀ ਪੈ ਜਾਂਦੀ ਹੈ ਨਾ ਇੱਕ ਕਿੱਲੇ ਦੇ ਵਿੱਚ।
ਸਾਰਾ ਟੋਟਲ 5 ਲੱਖ ਖਰਚਾ, 6 ਲੱਖ ਆ ਜਾਂਦਾ।
ਹਾਂ, 5 ਤੋਂ 6 ਲੱਖ ਰੁਪਏ ਦਾ ਜਿਹੜਾ ਖਰਚਾ ਹੋ ਜਾਂਦਾ ਹੈ ਨਾ।
ਹਾਂ।
ਅਤੇ ਜੇ ਆਪਾਂ ਆਮਦਨ ਦੀ ਜਿਹੜੀ ਗੱਲ ਕਰਦੇ ਹਾਂ, ਉਹ ਇਹ ਹੈ ਵੀ ਜੇ ਤੁਸੀਂ ਚੰਗੀ ਮਿਹਨਤ ਕੀਤੀ ਹੈ ਤਾਂ ਇੱਕ ਜਿਹੜਾ ਪਲਾਂਟ ਆ ਤੁਹਾਡਾ ਇਹ 200 ਗ੍ਰਾਮ ਤੋਂ ਲੈ ਕੇ ਕਿੱਲੋ ਤੱਕ ਤੁਹਾਨੂੰ ਸਟ੍ਰਾਬੇਰੀ ਦੇ ਸਕਦਾ।
ਹਾਂਜੀ। ਕਿਆ ਬਾਤ ਹੈ।
ਇਹ ਤੁਹਾਡੇ 'ਤੇ ਹੈ ਵੀ ਤੁਸੀਂ ਕਿੰਨੀ ਕਿੰਨੀ ਸਟ੍ਰਾਬੇਰੀ ਲੈ, ਕਿੰਨੀ ਮਿਹਨਤ ਕਰ ਸਕਦੇ ਹੈ ਨਾ, ਕਿੰਨੀ।
ਮਿਹਨਤ ਕਰ ਸਕਦੇ ਹੋ ਤੇ ਓਵਰਆਲ ਕਿੰਨਾ ਕੁ ਆਮਦਨ ਹੋ ਜਾਂਦੀ ਹੈ ਜੇ ਸੋਚਿਆ ਜਾਵੇ?
ਹਾਂ, ਓਵਰਆਲ ਜੇ ਆਪਾਂ ਮੰਨ ਕੇ ਚੱਲਦੇ ਤਾਂ 8 ਤੋਂ 10 ਲੱਖ ਰੁਪਏ ਦਾ ਇਹ ਸਟ੍ਰਾਬੇਰੀ ਆ ਜਾਂਦਾ।
ਹੋ ਜਾਂਦਾ, ਵੱਧ ਤੋਂ ਵੱਧ ਨਿਕਲ ਜਾਂਦੀ ਹੈ ਇਹ।
ਹਾਂ, ਨਿਕਲ ਜਾਂਦਾ। ਹਾਂ, ਬਸ ਘੱਟ ਤੋਂ ਘੱਟ ਤਾਂ ਫਿਰ ਇਹ ਜੇ ਆਪਾਂ ਲਾ ਕੇ ਚੰਡੀਗੜ੍ਹ ਤੋਂ ਫਿਰ ਰੜਾ ਵੀ ਲੈ ਸਕਦਾ,
ਤੇ ਘੱਟ ਤੋਂ ਘੱਟ ਵੀ ਰਹੀ ਹੋਣੀ ਹੈ ਕਦੇ ਨਾ ਕਦੇ, ਫਿਰ 6 ਲੱਖ ਰੁਪਇਆ ਜਾ ਵੀ ਸਕਦਾ, ਧਿਆਨ ਰੱਖਿਓ ਇਸ ਗੱਲ ਦਾ, ਹਨਾ।
ਜਾ ਜਾ ਵੀ ਸਕਦਾ।
ਕਿਤੇ ਇਸੇ ਚਾਅ 'ਚ ਤੇ ਆ ਲਾਲ ਲਾਲ ਸਟ੍ਰਾਬੇਰੀਆਂ ਵੇਖ ਕੇ ਤੇ ਚੁੰਬੜ ਜਾਓ ਕਿਤੇ ਵੀ ਮੈਂ ਵੀ ਲਾਉਣਾ, ਕਿਉਂ ਅੱਜ ਕੱਲ੍ਹ ਨਵੇਂ ਪਾੜੇ ਆ। ਵੈਸੇ ਮੈਂ ਇੱਕ ਗੱਲ ਬੜੀ ਨੋਟ ਕੀਤੀ ਬਾਈ, ਜਿਹੜੇ ਨਵੀਂ ਪੀੜ੍ਹੀ ਹੈ ਨਾ, ਜਿਵੇਂ ਤੁਹਾਡਾ ਬੇਟਾ ਤੁਹਾਡਾ ਸਾਥ ਦਿੰਦਾ ਬਹੁਤ ਜ਼ਿਆਦਾ, ਮੈਨੂੰ ਬੜੀ ਖੁਸ਼ੀ ਹੋਈ ਹੈ ਨਾ, ਕਿਉਂਕਿ ਕੈਨੇਡਾ ਤੋਂ ਆਪਾਂ ਹੀ ਉਹ ਜ਼ਿਕਰ ਕਰਿਆ ਸੀ ਵੀ ਪੁੱਤ ਨਾ ਜਾ, ਤੇਰੇ ਕੋਲ ਇੱਥੇ ਠਾਠਾਂ ਯਾਰ, ਹਨਾ, ਤੂੰ ਨਾਲ ਕੰਮ ਕਰਦੇ।
ਹਾਂ, ਬਿਲਕੁਲ, ਹਾਂ, ਬਿਲਕੁਲ। ਹੂੰ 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 ਇੱਥੇ ਬਿਲਕੁਲ ਬਿਲਕੁਲ। ਹਾਂ ਹਾਂ, ਨਾ ਲਿਆਂਦਾ ਲਿਆਂਦਾ ਬਿਲਕੁਲ।
ਉਹਨੇ ਨਵਾਂਪਨ ਵੀ ਲਿਆਂਦਾ ਖੇਤੀ 'ਚ, ਜਿਵੇਂ ਉਹ ਤੁਸੀਂ ਮਗਰ ਦੇਖ ਰਹੇ ਆ ਵੀ ਉਹਨੇ ਆਹ ਨੈਟ ਹਾਊਸ ਵਗੈਰਾ ਲਾਇਆ ਤੇ ਉਹ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦਾ ਤੇ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਵੀ ਹੈ ਤੇ ਅਪਲਾਈ ਵੀ ਕਰਦਾ।
ਉਹ ਹੁਣ ਉਹ ਨੈਟ ਹਾਊਸ ਉਹ ਲਾ ਰਿਹਾ ਨਾ। ਬਿਲਕੁਲ।
ਅੱਗੇ ਵੀ ਆਪਣੇ ਕਈ ਪਲਾਨ ਹੈ, ਉਹ ਚਲੋ ਆਪਾਂ ਹੌਲੀ ਹੌਲੀ ਸਾਂਝੇ ਕਰਦੇ ਰਹਾਂਗੇ ਬਾਈ ਹੋਰਾਂ ਨਾਲ, ਹਨਾ। ਤਾਂ ਮੇਰਾ ਇਹ ਹੈ ਵੀ ਜਿਹੜੀ ਨਵੀਂ ਪੀੜ੍ਹੀ ਹੈ ਨਾ, ਮੈਨੂੰ ਬੜੀ ਖੁਸ਼ੀ ਹੋਈ ਵੀ ਉਹ ਝੋਨੇ ਤੇ ਕਣਕ ਦਾ, ਮੇਰਾ ਤਾਂ ਮਕਸਦ ਸਿਰਫ ਇੰਨਾ ਹੀ ਹੁੰਦਾ ਰੋਜ਼ ਵੀਡੀਓ ਬਣਾਉਣਾ, ਮੈਂ 2-3 ਘੰਟੇ ਕੱਢਦਾ, ਉਹ ਸਮਾਂ ਮੇਰਾ, ਮੈਂ ਆਪਦੇ ਕਾਰੋਬਾਰ ਚੋਂ, ਬਿਜ਼ਨਸ ਚੋਂ ਚਲਾਉਣਾ ਇੱਕ ਹਿਸਾਬ ਨਾਲ, ਆਪਦੇ ਬੱਚਿਆਂ ਦਾ, ਮਾਂ ਪਿਓ ਦਾ ਸਮਾਂ ਜਿਹੜਾ ਉਹਨਾਂ ਨੂੰ ਘੱਟ ਦਿੰਦਾ, ਇੱਧਰ ਦਿੰਦਾ। ਤਾਂ ਮੈਂ ਇੱਕ ਇਹ ਸੇਵਾ ਦਾ ਲੈ ਕੇ ਚੱਲਿਆ ਵੀ ਆਪਾਂ ਯਾਰ ਝੋਨੇ ਕਣਕ ਵਾਲੇ ਚੱਕਰ ਚੋਂ ਜੇ ਨਿਕਲ ਜਾਈਏ ਚੰਗੇ ਰਹਾਂਗੇ। ਉਹਦੀ ਆਪਣੇ ਪਿੰਡ 'ਚ ਕਈ ਉਦਾਹਰਨਾਂ ਹੈ, ਪਰ ਸਭ ਤੋਂ ਬੈਸਟ ਉਦਾਹਰਨ ਤੁਸੀਂ ਮਿਲਦੇ ਹੋ, ਤਾਂ ਹੀ ਮੈਂ 2-3 ਮਹੀਨਿਆਂ ਤੋਂ ਆ ਕੇ ਕੋਈ ਨਾ ਕੋਈ ਇੰਟਰਵਿਊ ਕਰਦਾ ਇੱਥੇ। ਤਾਂ ਨਵੀਂ ਪੀੜ੍ਹੀ ਹੈ ਜਿਹੜੀ, ਉਹ ਮੈਨੂੰ ਕਹਿੰਦੇ ਨਾ ਬਾਈ ਅਸੀਂ ਆਪਣੇ ਉਹ ਸੰਦ ਬਣਾਉਂਦੇ ਆ ਜਿਹੜੇ ਬਾਈ ਸੰਤ ਵਾਲੇ ਆ ਨਾ, ਉਹ ਕਹਿੰਦਾ ਵੀ ਮੈਥੋਂ ਮਸ਼ੀਨਰੀ ਬਣਾਉਣ ਆਉਂਦੇ ਆ।
ਆ ਸੰਤ ਵਾਲੇ, ਹਾਂ, ਦਰਸ਼ਨ। ਹਾਂ।
ਤਾਂ ਕੋਈ ਤਾਂ ਗੋਭੀ ਦੀ ਕੰਮ ਕਰ ਰਿਹਾ ਹੈ, ਕੋਈ ਕਰ ਰਿਹਾ ਹਲਦੀ ਤੇ, ਕੋਈ ਬਾਗਾਂ ਨਹੀਂ ਜਾ ਰਿਹਾ।
ਹੂੰ ਹੂੰ
ਇਹ ਬੜੀ ਖੁਸ਼ੀ ਦੀ ਗੱਲ ਹੈ।
ਹੁਣ ਉਹਦੇ ਉਹਨਾਂ ਆਪਣਾ ਬੈੱਡ ਪਲਾਂਟਰ ਹੈ, ਉਹ ਬਾਈ ਦਰਸ਼ਨ ਦੇ ਨਾਲ ਮੈਂ ਪਹਿਲਾਂ ਬਣਾਇਆ ਸੀ ਇੱਕ ਵਾਰੀ, ਫੇਰ ਉਹਨੂੰ ਫੇਰ ਬਣਾਇਆ, ਫੇਰ ਤੀਜੀ ਵਾਰ ਅਸੀਂ ਉਹਨੂੰ ਐ ਪਰਫੈਕਟ ਬਣਾਇਆ ਹੈ।
ਹਾਂ ਹਾਂ ਹਾਂ, ਜੀ ਬਿਲਕੁਲ।
ਵੀ ਉਹਨਾਂ ਨੇ ਵੀ ਨਾਲ ਮਿਹਨਤ ਕੀਤੀ, ਨਾਲ ਮੈਂ ਵੀ, ਚਲੋ ਆਪਾਂ ਵੀ ਚਾਹੁੰਦੇ ਸੀ ਵੀ ਐਂ ਬਣੇ, ਤੇ ਉਹ ਆਪਾਂ ਨੂੰ ਕਿੰਨਾ, ਆਪਾਂ ਨੂੰ ਆਪਦਾ ਘਰੇ ਹੀ ਸਾਰਾ ਕੁਝ ਇੱਥੇ ਹੀ ਬਣ ਗਿਆ, ਹਨਾ, ਤੇ ਕਿਤੇ ਜਾਣਾ ਹੀ ਨਹੀਂ ਪਿਆ ਨਾ।
ਬਹੁਤ। ਮੈਂ ਹਮੇਸ਼ਾ ਵੀਡੀਓ ਕਰਦਾ ਰਹਿੰਦਾ, ਜਿਵੇਂ ਮੈਂ ਵੀਰਾਂ ਨੂੰ ਵੀ ਦੱਸਦਾ ਵੀ Kauni ਪਿੰਡ 'ਚ ਡਿਫਰੈਂਟ ਕੰਮ ਕੀ ਕਰ ਰਿਹਾ, ਮੈਂ ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ।
ਹਾਂ,
ਤਾਂ 5 ਵੀਡੀਓਜ਼ ਮੈਂ ਡੇਅਰੀ ਫਾਰਮਿੰਗ ਦਾ, ਹਨਾ, ਤੇ ਹੋਰ ਕਈ ਜਣਿਆਂ ਦਾ ਬਾਗਬਾਨੀ ਦਾ, ਉਹ ਜਿਹੜੇ ਬੰਦੇ ਕੰਮ ਕਰ ਰਹੇ ਆ ਮੈਂ ਉਹ ਲੈ ਕੇ ਆਇਆ। ਹੋਰ ਵੀ ਬੜੇ ਬੰਦੇ ਚੰਗਾ ਕੰਮ ਕਰ ਰਹੇ ਆ, ਸੰਤ ਵਾਲਿਆਂ ਦੀ ਵੀ ਮੈਂ ਵੀਡੀਓ ਪਾਉਣੀ ਆ, ਕਿਉਂਕਿ ਰਾਮਗੜੀਏ ਪਰਿਵਾਰਾਂ ਬਿਨਾਂ ਖੇਤੀ ਸੰਭਵ ਹੀ ਨਹੀਂ ਸੀ।
ਨਹੀਂ ਸਮਝ, ਨਹੀਂ ਸਮਝ।
ਇਹ ਗੱਡਿਆਂ ਤੋਂ ਲੈ ਕੇ ਤੇ ਟਰੈਕਟਰ, ਅੱਜ ਉਹ ਸਮਝ ਲਓ ਵੀ ਹੁਣ ਉਹ PTO ਵਾਲਾ ਗੇਰਾਂ ਵਾਲੇ ਟਰਾਲੇ ਬਣਾਈ ਜਾਂਦੇ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ,
ਤਾਂ ਇਹ ਪਰਿਵਾਰ ਹੀ ਹੈ ਜਿਹੜੇ ਆਪਾਂ ਨੂੰ, ਇਹ ਜਿਹੜੇ ਮਜ਼ਦੂਰ ਆ ਉਹ ਮਿਹਨਤ ਕਰਦੇ ਸੀ, ਜ਼ਿਮੀਂਦਾਰ ਹੈ ਜਿਹੜਾ ਉਹ ਦੋਵੇਂ ਕੰਮ ਕਰਦਾ ਸੀ, ਉਹ ਮਿਹਨਤ ਵੀ ਕਰਦਾ ਸੀ, ਚੀਜ਼ਾਂ ਲੈ ਕੇ ਤੇ ਵੇਚਣ ਵੀ ਜਾਂਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਬੰਦੇ ਆਪਾਂ ਨੂੰ ਸੋਲਿਊਸ਼ਨ ਦਾ ਹੱਲ ਦਿੰਦੇ ਸੀ, ਸਲੰਗਾਂ ਤੋਂ ਲੈ ਕੇ ਤੇ ਕਿੱਥੋਂ ਤੱਕ ਆਪਾਂ ਪਹੁੰਚ ਗਏ, ਹਨਾ।
ਹਾਂ, ਸਹੀ ਸਹੀ ਗੱਲ ਹੈ।
ਤਾਂ ਜਿਹੜੇ ਆਪਣੇ ਵਪਾਰੀ ਵਰਗ ਸੀਗਾ ਉਹ ਆਪਣੀ ਚੀਜ਼ ਅੱਗੇ ਵੇਚਦਾ ਸੀ ਤੇ ਪੈਸੇ ਦਾ ਅਰੇਂਜਮੈਂਟ ਕਰਦਾ ਸੀ, ਹਨਾ। ਤਾਂ ਇੱਕ ਇਹ ਬੜਾ ਵਧੀਆ ਤਾਣਾ ਬਾਣਾ ਸੀ। ਸੋ ਇਹ ਸਟ੍ਰਾਬੇਰੀ ਕਾਮਯਾਬ ਇਹਨਾਂ ਨੇ ਕਰੀ ਹੈ ਤੇ ਬਹੁਤ ਥੋੜੇ ਬੰਦੇ ਆ ਪੰਜਾਬ 'ਚ ਜਿਨ੍ਹਾਂ ਨੇ ਇਸ ਮੁਕਾਮ ਹਾਸਲ ਕੀਤਾ ਹੈ। ਆਮਦਨ ਵੀ ਠੀਕ ਹੈ। ਤੇ ਸੱਚ ਬਾਈ ਜੀ, ਰੱਖ ਰੇਹ ਸਪਰੇਅ ਦਾ ਕੀ ਕਿੰਨਾ ਕਰਿਆ ਜਾਂਦਾ ਇਹਦੇ ਤੇ?
ਹਾਂ, ਇਹਦਾ ਜਿਹੜਾ ਉਹ ਹੁੰਦਾ, ਉਹ ਰੇਹ ਸਪਰੇ ਜਿਹੜਾ, ਉਹ ਇਹਦੇ ਵਿੱਚ ਬਾਈ ਆ ਡ੍ਰਿਪ ਸਾਰੀ ਆ ਪਾਈਪਿੰਗ ਪਾਈ ਹੋਈ ਹੈ ਨਾ।
ਹਾਂ, ਇਹਦੇ ਰਾਹੀਂ ਜਾਂਦੀ ਹੈ।
ਹਾਂ, ਆਹ ਪਾਈਪਿੰਗ ਆ ਸਾਰੀ ਇਹਦੇ ਵਿੱਚ ਨਾ, ਇਹਦੇ ਰਾਹੀਂ ਸਾਰਾ ਉੱਥੋਂ ਆਉਂਦਾ।
ਹਾਂਜੀ, ਹਾਂ ਹਾਂ ਹਾਂ। ਕਿੰਨੀ ਕੁ ਮਤਲਬ ਕੋਈ ਬਾਹਲੀ ਝੋਨੇ ਕਣਕ ਦੇ ਮੁਕਾਬਲੇ ਤਾਂ ਬਹੁਤ ਘੱਟ ਹੈ।
ਹਾਂ ਹਾਂ, ਨਹੀਂ, ਹਾਂ ਨਹੀਂ, ਇਹਦੇ 'ਚ ਨਾ ਜਿਹੜਾ ਹੈਗਾ ਸਾਰਾ ਬਾਇਓ ਤੱਤ ਯੂਜ਼ ਕੀਤਾ ਜਾਂਦਾ, ਆਰਗੈਨਿਕ ਤੱਤ ਯੂਜ਼ ਕੀਤੇ ਜਾਂਦੇ, ਉਹ ਜ਼ਿਆਦਾ ਕੰਮ ਕਰਦੇ ਆ।
ਵੈਰੀ ਗੁੱਡ, ਉਹ ਜ਼ਿਆਦਾ ਕਰਦੇ ਆ।
ਝੋਨੇ 'ਚ ਵੀ ਆਪਾਂ ਜਿੰਨਾ ਆਰਗੈਨਿਕ ਬਾਇਓ ਤੱਤ ਜ਼ਿਆਦਾ ਯੂਜ਼ ਕਰਾਂ ਤਾਂ ਆਪਾਂ ਨੂੰ ਕੈਮੀਕਲ ਅੱਧਾ ਹੀ ਪਾਉਣਾ ਪਊਗਾ ਬਾਈ।
ਹਾਂ ਹਾਂ ਹਾਂ, ਜ਼ਰੂਰ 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 ਜ਼ਰੂਰ, ਇਹ ਚੀਜ਼ ਤੇ ਵੀ ਆਵਾਂਗੇ ਆਪਾਂ, ਵਾਹਿਗੁਰੂ ਸੁੱਖ ਰੱਖੇ।
ਹਾਂ, ਇਹ ਵੀ ਜ਼ਰੂਰੀ ਹੈ ਨਾ। ਹਾਂ ਹਾਂ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਵੀਡੀਓ ਵੇਖਣ ਵਾਸਤੇ, ਤੁਸੀਂ ਮਤਲਬ ਹੌਸਲਾ ਵਧਾਉਂਦੇ ਹੋ। ਭਤੀਜ ਸ਼ਰਮਾ ਇਹ ਸਾਨੂੰ ਲੈ ਕੇ ਆਉਂਦਾ, ਅਸੀਂ ਤਾਂ ਸਿਰਫ ਇੱਕ ਗੱਲਬਾਤ ਹੀ ਕਰ ਸਕਦੇ ਹਾਂ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ।